ਹਾਂਜੀ ਕਿਸਾਨ ਵੀਰੋ, ਸਾਰਿਆ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਬਹੁਤ ਪਿਆਰ, ਮਾਣ, ਸਤਿਕਾਰ ਦਿੰਦੇ ਹੋ ਦੋਸਤੋ ਤੁਸੀਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਤੇ ਆਪਣੇ ਪੰਜਾਬ, ਪੰਜਾਬੀ ਸੂਬੇ ਵਾਲੇ ਵੀਰ, ਹਰਿਆਣੇ ਵਾਲੇ ਵੀਰ, ਰਾਜਸਥਾਨ ਤੋਂ, ਪਾਕਿਸਤਾਨ ਤੋਂ, ਜਿੰਨੀਆਂ ਵੀ ਸਟੇਟਾਂ, ਜਿੰਨੇ ਵੀ ਸੂਬਿਆਂ ਤੋਂ ਆਪਣੇ ਨਾਲ ਹਿੰਦੁਸਤਾਨ ਦੇ ਵਿੱਚੋਂ ਜੁੜੇ ਹੋ, ਜਿੰਨੇ ਵੀ ਵਿਦੇਸ਼ਾਂ ਦੇ ਵਿੱਚੋਂ ਵੀਰ ਜੁੜੇ ਨੇ, ਖਾਸ ਤੌਰ ਤੇ ਪਸ਼ੂ ਪਾਲਕ ਵੀਰ ਜਿਹੜੇ ਪ੍ਰੇਮ ਕਰਦੇ ਆ ਪਸ਼ੂ ਪਾਲਕ ਪਸ਼ੂ ਨੂੰ ਜ਼ਰੂਰ। ਤੇ ਅੱਜ ਜਿਹੜੇ ਨਵੇਂ ਸਾਲ ਦਾ ਦੋਸਤੋ ਆਗਾਜ਼ ਹੋਇਆ, ਨਵੇਂ ਸਾਲ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ। ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੇ ਰਹੋ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਸਾਰਿਆਂ ਤੇ, ਆਪਣਾ ਹੱਥ ਜਿਹੜਾ ਸਿਰ ਤੇ ਸਾਰਿਆਂ ਦੇ ਰੱਖੇ। ਤਾਂ ਤੁਸੀਂ ਜਿਹੜਾ ਦੋਸਤੋ ਆਪਣੇ ਖੇਤਰਾਂ ਦੇ ਵਿੱਚ ਬਿਲਕੁਲ ਇਸੇ ਤਰ੍ਹਾਂ ਜਿਹੜੀ ਤਰੱਕੀ ਕਰਦੇ ਰਹੋ। ਵਾਹਿਗੁਰੂ ਅੱਗੇ ਕਾਮਨਾ ਕਰਦੇ ਹਾਂ ਦੋਸਤੋ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਤੁਸੀਂ ਆਪਣੇ ਖਿੱਤੇ ਦੇ ਵਿੱਚ, ਆਪਣੇ ਕੰਮਕਾਰ ਦੇ ਵਿੱਚ, ਆਪਣੇ ਪ੍ਰੋਫੈਸ਼ਨ ਦੇ ਵਿੱਚ ਬਹੁਤ ਅੱਗੇ ਜਾਵੋ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਜਿਹੜੀ ਸਪੋਰਟ ਕਰਦੇ ਹੋ, ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਤਾਂ ਤੁਹਾਡਾ ਜਿਹੜਾ ਦੋਸਤੋ ਬਹੁਤ ਬਹੁਤ thanks ਕਰਦੇ ਹਾਂ, ਧੰਨਵਾਦ ਕਰਦੇ ਹਾਂ। ਠੀਕ ਹੈ ਜੀ, ਅੱਗੇ ਤੋਂ 2023 ਤੋਂ ਤਕਰੀਬਨ ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਵੇਖਣ ਦੇ ਵਿੱਚ ਮਿਲਣਗੀਆਂ। ਚੰਗੀਆਂ ਚੀਜ਼ਾਂ ਸਾਹਮਣੇ ਤੁਹਾਡੇ ਲੈ ਕੇ ਆਵਾਂਗੇ ਤੇ ਕੁਝ ਨਵਾਂ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਾਂਗੇ, ਨਵਾਂ ਦੱਸਣ ਦੀ ਕੋਸ਼ਿਸ਼ ਕਰਾਂਗੇ, ਨਵੀਂ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਸੇ ਤਰ੍ਹਾਂ ਜਿਹੜਾ ਦੋਸਤੋ ਤੁਸੀਂ ਆਪਣੇ ਚੈਨਲ ਦੇ ਨਾਲ ਬਣੇ ਰਹੋ ਤੇ ਪਿਆਰ ਜਿਹੜਾ ਆਪਣਾ ਦਿੰਦੇ ਰਹੋ ਜੀ। ਤੁਹਾਡੇ ਪਿਆਰ ਦੀ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਦੋਸਤੋ। ਸੋ ਐਪਰੀਸ਼ੀਏਟ ਜਦੋਂ ਤੁਸੀਂ ਕਰਦੇ ਹੋ ਦੋਸਤੋ, ਜਦੋਂ ਕਿਸੇ ਦਾ ਕੰਮ ਸਲਾਹੁੰਦੇ ਹੋ, ਤਾਂ ਉਹ ਇੱਕ ਐਨਰਜੀ ਜਿਹੜੀ ਮਿਲਦੀ ਆ ਦੋਸਤੋ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਸਮੇਂ-ਸਮੇਂ ਦੇ ਨਾਲ ਚੰਗਾ ਵੀ ਦੱਸਦੇ ਹੋ, ਜੇ ਕੋਈ ਕਮੀ ਹੋਵੇ ਉਹ ਆਪਾਂ ਨੂੰ, ਤੇ ਆਪਾਂ ਜਿਹੜਾ ਦੋਸਤੋ ਉਹਨੂੰ ਸੁਧਾਰਨ ਦੀ ਕੋਸ਼ਿਸ਼ ਵੀ ਜ਼ਰੂਰ ਕਰਦੇ ਹਾਂ। ਨਿੱਕੇ ਵੱਡਿਆਂ ਨੂੰ, ਬਜ਼ੁਰਗਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਨਵੇਂ ਸਾਲ ਦੀਆਂ ਇੱਕ ਵਾਰ ਫਿਰ ਬਹੁਤ ਬਹੁਤ ਵਧਾਈਆਂ ਹੋਣ। ਇਹ ਨਵਾਂ ਸਾਲ ਬਿਲਕੁਲ ਖੁਸ਼ੀਆਂ ਖੇੜੇ ਤੁਹਾਡੇ ਵਿਹੜੇ ਲੈ ਕੇ ਆਵੇ ਤੇ ਤੁਸੀਂ ਜਿਹੜਾ ਦੋਸਤੋ ਸਦਾ ਖੁਸ਼ ਰਹੋ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ। ਠੀਕ ਹੈ ਜੀ। ਸੋ ਇੰਨੀ ਕੁ ਬੇਨਤੀ, ਇੰਨੀ ਕੁ ਜਿਹੜੀ ਦੋਸਤੋ ਤੁਹਾਡੇ ਨਾਲ ਸੀਗੇ, ਜਿਹੜੇ ਨਵੇਂ ਸਾਲ ਦੇ ਕੁਝ ਕੁ ਪਲ ਸੀ ਉਹ ਸਾਂਝੇ ਕਰਨੇ ਸੀਗੇ। ਸੋ ਬਾਕੀ ਅੱਗੇ ਆਉਣ ਵਾਲਾ ਪ੍ਰੋਗਰਾਮ ਦੋਸਤੋ, ਜਿਵੇਂ ਜਿਵੇਂ ਆਪਣੀਆਂ ਵੀਡੀਓ ਆਉਂਦੀਆਂ ਰਹਿਣਗੀਆਂ, ਉਹਨਾਂ ਨੂੰ ਪਿਆਰ ਕਰਦੇ ਰਹੋ, ਸ਼ੇਅਰ ਕਰਦੇ ਰਹੋ, ਸਪੋਰਟ ਕਰਦੇ ਰਹੋ। ਤੇ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਨੇ, ਵੀਡੀਓ ਦੇਖਦੇ ਨੇ, ਤੇ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।